ਰਜਿੰਦਰ ਲਾਉਂਦਾ ਕਿ ਇਹ ਊਈਂ ਖੇਡਾਂ ਕਰਦਾ?
ਲਾਉਂਦਾ ਬਾਈ।
ਹੈਂ?
ਲਾਉਂਦਾ ਹੈਗਾ।
ਹੈਗਾ ਸ਼ੌਂਕ ਤੈਨੂੰ ਬੂਟੇ ਲਾਉਣ ਦਾ, ਤੇਗ? ਕਿੰਨੇ ਲਾਉਣੇ ਆ ਬੂਟੇ? ਇੰਨੇ ਸਾਰੇ? ਜਿਹੜਾ ਬੂਟਾ ਬੱਚਾ ਪੱਟੂਗਾ, ਉਹਨੂੰ ਕੌਣ ਕੁੱਟੂਗਾ? ਮੈਮ ਕੁੱਟਣਗੇ। ਕਿਹੜਾ ਬੂਟਾ ਪੱਟੂਗਾ ਜੀ? ਅੱਛਾ, ਪਾਣੀ ਪਾਊਗਾ ਜਿਹੜਾ ਬੱਚਾ, ਉਹਨੂੰ ਕੀ ਕਹਿਣਗੇ ਮੈਡਮ? ਸਿਆਣਾ ਬੱਚਾ। ਚੱਲ ਬਸ ਹੁਣ ਹੱਥ ਨਾਲ ਕੱਢ ਦੇ ਮਿੱਟੀ, ਹੱਥ ਨਾਲ ਕੱਢ ਦੇ ਪੁੱਤ ਮਿੱਟੀ। ਚਲੋ ਕੱਢੋ, ਫਿਰ ਬੂਟਾ ਲਾਈਏ। ਚਲੋ ਜੀ, ਤੇਗ ਬੈਸਟ ਬੱਚਾ ਨਾ। ਰਜਿੰਦਰ ਕੱਢ ਦੇ ਹੱਥ ਨਾਲ।
ਲੈ ਪੁੱਤ।
ਚਲੋ। ਐ ਨਹੀਂ, ਤੇਗ ਹੱਥ ਨਾਲ ਕੱਢੂਗਾ, ਹੱਥ ਨਾਲ ਕੱਢੂਗਾ ਮਿੱਟੀ, ਹੱਥ ਨਾਲ ਕੱਢੋ। ਹੱਥ ਨਾਲ। ਇੱਕ ਹੋਰ ਬੂਟਾ ਵੀ ਪੱਟਣਾ ਇੱਥੇ।
ਇੱਕ ਹੋਰ ਪੱਟ।
ਇੱਥੇ ਲਾਉਣਾ ਆ। ਟੋਆ ਪੱਟਣਾ ਹੋਰ। ਹੋ ਉੱਥੇ ਪੱਟਣਾ ਇੱਕ ਉਧਰ। ਚਲੋ, ਵੈਰੀ ਗੁੱਡ। ਇੱਕ ਉੱਥੇ ਪੱਟ ਲੈ ਰਜਿੰਦਰ, ਇਹਨੂੰ ਇਹ ਪੱਟਦਾ। ਇਹ ਇੱਥੇ ਜੇ ਪੱਟ ਲਾ, ਇੱਥੇ ਜੇ। ਹਾਂ, ਹਾਂ, ਹਾਂ। ਠੀਕ ਹੈ। ਕਿੰਨੇ ਬੂਟੇ ਲਾਉਣੇ ਨੇ?
ਇਹ ਵਾਲਾ ਬੂਟਾ ਨਿੱਕਾ।
ਹਾਂ, ਕਿੰਨੇ ਬੂਟੇ ਲਾਉਣੇ ਆ? ਕੀ ਬਣਾਉਣਾ ਤੇਗ? ਬਣਾਉਣਾ ਕੀ ਇੱਥੇ?
ਇੱਥੇ ਬੂਟਾ ਲਾਉਣਾ।
ਨਹੀਂ, ਤੂੰ ਕੀ ਕਹਿੰਦਾ ਸੀ, ਇੰਨੇ ਸਾਰੇ ਬੂਟੇ ਲਾ ਕੇ ਕੀ ਬਣਾਵਾਂਗੇ ਆਪਾਂ?
ਜੰਗਲ।
ਜੰਗਲ ਬਣਾਵਾਂਗੇ?
ਹਾਂ।
ਜੰਗਲ ਕਿਵੇਂ ਬਣੂਗਾ?
ਜੰਗਲ ਐਨਾ ਸਾਰਾ ਬਣੂਗਾ।
ਉਹਦੇ ਵਿੱਚ, ਜੰਗਲ ਦੇ ਵਿੱਚ ਕਿਹੜੇ ਕਿਹੜੇ ਹੋਣਗੇ ਪਸ਼ੂ, ਪੰਛੀ? ਕਿਹੜੇ ਕਿਹੜੇ ਹੋਣਗੇ?
ਹੱਥ ਨਾਲ ਕੱਢ ਦਵਾਂ ਜੀ।
ਹੱਥ ਨਾਲ ਤਾਂ ਕੱਢਦੇ। ਦੇਖੋ ਵੀ ਤੇਗ ਬਹੁਤ ਮਿਹਨਤ ਕਰਦਾ, ਰੋਜ਼ ਬੂਟੇ ਲਵਾਉਂਦਾ ਸਾਡੇ ਨਾਲ। Thank you.
ਇਹ ਖੋਲ ਨਿੱਕੀ ਥੋੜੀ। ਜਿੰਦਰ। ਓਏ, ਮਿੱਟੀ ਆ ਗਈ ਹੈ।
ਇੱਕ ਇੱਥੇ ਪੱਟ ਲਾ, ਕੋਈ ਛੋਟਾ ਲਾ ਦਾਂਗੇ, ਉਹ ਲਾ ਦਾਂਗੇ। ਹਾਂ, ਇੱਥੇ, ਹਾਂ।